ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਗੱਲਬਾਤ ਕਰਨੀ ਹੈ, 20ਵੀਂ ਸਦੀ ਦੇ ਮਹਾਨ ਜਰਨੈਲ, ਅਨੋਖੇ ਸੰਤ ਸਿਪਾਹੀ, ਜਿਨ੍ਹਾਂ ਨੂੰ ਅੱਜ ਹਰ ਨੌਜਵਾਨ ਬੜੇ ਦਿਲੋਂ ਪਿਆਰ ਸਤਿਕਾਰ ਕਰਦੇ ਆ। ਕਹਿਣ ਤੋਂ ਭਾਵ ਸੰਤ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਅੱਜ ਆਪਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਸੰਬੰਧੀ ਗੱਲ ਕਰਨੀ ਹੈ। ਸੋ ਬੇਨਤੀ ਹੈ ਵੀ ਜੋ ਲਾਈਵ 'ਚ ਆਵਾਜ਼ ਆ, ਥੋੜ੍ਹਾ ਜਿਹਾ ਕਲੀਅਰ ਕਰ ਦਿਓ। ਜੇ ਕਿਸੇ ਵੀਰ ਕੋਲੇ ਕੋਈ ਲਾਈਵ ਦੇਖ ਰਿਹਾ ਨਾ, ਕਨਫਰਮ ਕਰ ਦਿਓ ਵੀ ਆਵਾਜ਼ ਆ ਰਹੀ ਹੈ ਕਲੀਅਰ। ਜਿਵੇਂ ਕਿ ਪਤਾ ਹੀ ਹੈ ਕਿ ਹਰ ਸਾਲ 12 ਫਰਵਰੀ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਆਪਾਂ ਜਨਮ ਦਿਹਾੜਾ ਮਨਾਉਂਦੇ ਆ। ਇਸ ਵਾਰ ਕੌਮੀ ਜਰਨੈਲ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਅਤੇ ਸਮੁੱਚੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਜਨਮ ਦਿਹਾੜਾ 12 ਫਰਵਰੀ ਨੂੰ ਗਾਲਬ ਕਲਾਂ ਨੇੜੇ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਮਨਾਇਆ ਜਾ ਰਿਹਾ। ਆਪਾਂ ਆਪਣਾ ਫਰਜ਼ ਸਮਝਦੇ ਹੋਏ 12 ਫਰਵਰੀ ਨੂੰ ਗਾਲਬ ਕਲਾਂ ਨੇੜੇ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਪਹੁੰਚੀਏ। ਗਾਲਬ ਕਲਾਂ ਜਿਹੜਾ ਸਮਾਗਮ ਹੈ, ਕਿਉਂਕਿ ਗਾਲਬ ਕਲਾਂ ਵਿਖੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਜਨਮ ਹੋਇਆ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਉਹਨਾਂ ਦੇ ਨਾਨਕੇ ਘਰ ਪਿੰਡ ਗਾਲਬ ਕਲਾਂ ਵਿਖੇ ਹੋਇਆ ਸੀ। ਇਸ ਕਰਕੇ ਗਾਲਬ ਕਲਾਂ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਸੰਤਾਂ ਦਾ ਬਚਪਨ ਬੀਤਿਆ ਹੋਇਆ ਹੈ। ਇਸੇ ਲਈ ਪਾਰਟੀ ਨੇ ਫੈਸਲਾ ਕੀਤਾ ਕਿ ਉਹਨਾਂ ਦਾ ਜਿਹੜਾ ਜਨਮ ਦਿਨ ਹੈ, ਉਹ ਆਪਾਂ ਗਾਲਬ ਕਲਾਂ ਵਿਖੇ ਮਨਾਈਏ। ਸੋ ਬੇਨਤੀ ਹੈ, ਵੱਡੀ ਗਿਣਤੀ ਦੇ ਵਿੱਚ ਆਪਾਂ ਗਾਲਬ ਕਲਾਂ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।